ਬਹੁਸੰਮਤੀ ਸਹਿਕਾਰੀ ਖੇਤੀਬਾੜੀ ਸਭਾ ਦੀ ਚੋਣ ਹੋਈ ਹੈ, ਜਿਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਜਿਹੜੇ ਸਾਡੇ ਇਹ ਚਾਰ ਪਿੰਡ ਪੈਂਦੇ, ਖਰੇ, ਸਿੱਧਵਾਂ, ਭੱਲ ਮਾਜਰਾ, ਮੀਰਪੁਰ, ਇਹਨਾਂ ਦੇ ਸਾਰੀ ਜਿਹੜੇ ਮੈਂਬਰ ਸਾਹਿਬਾਨ ਆ ਉਹਨਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਸਵਾਗਤ ਵੀ ਕਰਦਾ ਕਿ ਉਹਨਾਂ ਨੇ ਬਹੁਤ ਸੋਚ ਸਮਝ ਨਾਲ ਸਰਬਸੰਮਤੀ ਨਾਲ ਜਿਹੜੀ ਚੋਣ ਕੀਤੀ ਹੈ। ਸਾਡੇ ਜਿਹੜੇ ਪ੍ਰਧਾਨ ਬਣਾਏ ਨੇ ਰਾਜਵਿੰਦਰ ਸਿੰਘ ਖਰਾ, ਇਹ ਪ੍ਰਧਾਨ ਨੇ, ਔਰ ਉਹਨਾਂ ਦੇ ਸਾਰੇ ਸਾਥੀ ਸਾਡੇ ਜਿੰਨੇ ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਸਾਡੇ ਮੈਂਬਰ ਸਾਹਿਬਾਨ, ਸਾਡੀਆਂ ਭੈਣਾਂ ਵੀ ਉਹਦੇ ਵਿੱਚ ਆਈਆਂ, ਮਾਵਾਂ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਸਾਰੀ ਸੰਗਤ ਵੱਲੋਂ ਔਰ ਉਮੀਦ ਹੈ ਕਿ ਜਿਹੜੀ ਇਹ ਸਾਡੀ ਸਭਾ ਹੈ ਇਹ ਹੋਰ ਬੁਲੰਦੀਆਂ ਪੱਟੂ। ਪਹਿਲਾਂ ਵੀ ਰਾਜਵਿੰਦਰ ਜੀ ਪ੍ਰਧਾਨ ਰਹੇ ਇਹਨਾਂ ਵੇਲੇ ਇਹ ਸਭਾ 'ਚ ਬਹੁਤ ਇਜ਼ਾਫਾ ਹੋਇਆ ਸੀ, ਮੁਨਾਫਾ ਹੋਇਆ ਸੀ ਸਭਾ ਨੂੰ, ਔਰ ਹੁਣ ਆਸ ਕਰਦੇ ਹਾਂ ਜਿਵੇਂ ਅੱਜ ਅਸੀਂ ਸਾਰੇ ਸੰਗਤ ਖੜ੍ਹੀ ਹੈ, ਸਾਡੇ ਮੈਂਬਰ ਸਾਹਿਬਾਨ ਖੜ੍ਹੇ ਆ, ਇਹਨਾਂ ਨੇ ਪਹਿਲਾਂ ਹੀ ਕਿਹਾ ਕਿ ਜਿਹੜਾ ਸਾਡਾ ਇੱਥੋਂ ਦਾ ਪੈਟਰੋਲ ਪੰਪ ਡੀਜ਼ਲ ਦਾ ਜਿਹੜਾ ਬੰਦ ਪਿਆ ਸੀ ਉਹਨੂੰ ਚਲਾਈਏ, ਜਿਹਦੇ ਨਾਲ ਸਭਾ ਦੀ ਆਮਦਨ ਵਧੇ। ਸੋ ਇਸ ਤਰ੍ਹਾਂ ਦੇ ਸਾਨੂੰ ਉਪਰਾਲੇ ਕਰਨੇ ਪੈਣੇ ਆ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਚਾਹੁੰਦੇ ਨੇ ਕਿ ਜਿਹੜੀਆਂ ਸਹਿਕਾਰੀ ਸਭਾ ਇਹਨਾਂ ਨੂੰ ਅਸੀਂ ਤਕੜਾ ਕਰੀਏ, ਪਰ ਮੈਂ ਕਹਿ ਸਕਦਾ ਪਿਛਲੀ ਸਰਕਾਰਾਂ ਨੇ ਜਦੋਂ ਕਰਜ਼ੇ ਮਾਫ ਕਰੇ ਸੀ, ਜਿਹੜੀਆਂ ਸਾਡੀਆਂ ਸਭਾਵਾਂ ਨੇ ਉਹ ਖਤਮ ਕਰਨ ਦੇ ਕਿਨਾਰੇ ਲੈਤੀਆਂ। ਲੇਕਿਨ ਹੁਣ ਸਾਡੇ ਸਤਿਕਾਰਯੋਗ ਮੈਂਬਰ ਸਮਝਦਾਰ ਬਣੇ ਨੇ, ਬਣ ਰਹੇ ਨੇ, ਪਿੰਡਾਂ 'ਚ ਸੰਮਤੀਆਂ ਹੋ ਰਹੀਆਂ ਨੇ, ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸੰਮਤੀ ਹੋਣਾ, ਜਦੋਂ ਸਾਰੇ ਸਰਬਸੰਮਤੀ ਨਾਲ ਮੈਂਬਰ ਬਣਦੇ ਨੇ ਤਾਂ ਉਹਨਾਂ 'ਚ ਕੰਮ ਕਰਨ ਦਾ ਚਾਅ ਵੀ ਹੁੰਦਾ। ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਇਹ ਪਿੰਡਾਂ ਦੇ ਮੈਂਬਰ ਸਾਹਿਬਾਨ ਨੇ ਸਰਬਸੰਮਤੀ ਨਾਲ ਚੋਣ ਕੀਤੀ ਹੈ, ਔਰ ਸਾਡੇ ਵਿਰੋਧੀਆਂ ਹਮੇਸ਼ਾ ਹੀ ਰੌਲਾ ਪਾਉਂਦੀਆਂ ਰਹੇ ਨੇ, ਧੱਕਾ ਤੁਹਾਡੇ ਸਾਹਮਣੇ ਸਾਰੇ ਅਸੀਂ ਖੜ੍ਹੇ ਹਾਂ। ਇਹਦੇ ਵਿੱਚ ਕਿਸਾਨ ਨਹੀਂ, ਇਹਦੇ ਕਾਂਗਰਸ, ਅਕਾਲੀ, ਆਮ ਆਦਮੀ ਪਾਰਟੀ ਕੋਈ ਨਹੀਂ, ਕਿਸਾਨ ਹੈ। ਕਿਸਾਨ ਨੇ ਇਸ ਸਭਾ ਨੂੰ ਕਾਮਯਾਬ ਕਰਨੀ ਹੈ। ਔਰ ਅਸੀਂ, ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਮੇਰਾ ਇੰਟਰਫੀਅਰ ਨਹੀਂ ਹੁੰਦਾ, ਅੱਜ ਇਲੈਕਸ਼ਨ ਹੋ ਗਈ ਉਹ ਤੋਂ ਬਾਅਦ ਆਇਆ ਮੈਂ, ਸਾਰੀ ਸੰਗਤ ਨੇ ਬੁਲਾਇਆ, ਉਹਦੇ ਵਿੱਚ ਮੈਂ ਇਹਨਾਂ ਨੇ ਹੀ ਚੋਣ ਕੀਤੀ ਹੈ ਕਿ ਵੀ ਆਹ ਬੁਲਾਉਣਾ, ਪ੍ਰਧਾਨ ਬਣਾਉਣਾ ਬਣਾਉਣਾ। ਔਰ ਜਿਹੜੇ ਸਾਡੇ ਕਿਸਾਨ ਹੈ ਮੈਂ ਉਹਨਾਂ ਨੂੰ ਬੇਨਤੀ ਕਰਾਂਗੀ ਜਿੱਥੇ ਅੱਗੇ ਵੀ ਇਲੈਕਸ਼ਨ ਹੈ ਸਰਬਸੰਮਤੀ ਨਾਲ ਚੋਣਾਂ ਕਰੋ ਔਰ ਕੰਮ ਕਰਨ ਵਾਲੇ ਜਿਹੜੇ ਬੰਦੇ ਆ, ਨੌਜਵਾਨ ਹੈ, ਮਾਤਾ ਭੈਣਾਂ, ਉਹਨਾਂ ਨੂੰ ਅੱਗੇ ਲੈ ਕੇ ਆਓ। ਬਹੁਤ ਬਹੁਤ ਧੰਨਵਾਦ ਜੀ।